ਲਓ ਜੀ, ਉਤਰੇ ਹਾਂਗਕਾਂਗ। ਏਅਰ ਇੰਡੀਆ ਦੀ ਫਲਾਈਟ ਲਈ ਸੀਗੀ ਦਿੱਲੀ ਏਅਰਪੋਰਟ ਤੋਂ ਸਿੱਧੀ ਹਾਂਗਕਾਂਗ ਲਈ, ਕਿਉਂਕਿ china ਕੋਈ ਸਿੱਧੀ ਫਲਾਈਟ ਇਸ ਟਾਈਮ ਹੈ ਨਹੀਂ ਗੀ। ਇਹ ਮੇਨਲੈਂਡ china ਦਾ ਬੋਰਡ ਤੁਹਾਨੂੰ ਆ ਜਾਊਗਾ। ਉਤਰਦਿਆਂ ਸਾਰ ਤੁਸੀਂ ਉਸ ਸਾਈਡ ਨੂੰ ਉਤਰੇ ਜਾਣਾ। ਗ੍ਰੀਨ ਸਾਈਨ ਇਹ ਫੈਰੀ ਦਾ ਜੋ ਸਿੱਧੀ ਗੁਆਂਗਜ਼ੋ ਲੈ ਆਉਂਦੀ ਹੈ। ਕਈ ਬੰਦੇ ਗੋਂਜ਼ੋ ਕਹਿੰਦੇ, ਕੋਈ ਗੋਂਜ਼ੋ ਕਹਿੰਦੇ, ਜਿਹੜੇ ਚਾਈਨੀਜ਼ ਹੈ ਗੁਆਂਗਜ਼ੋ ਸਪੀਕ ਕਰਦੇ ਹਨ। ਇਹ ਜਿਹੜੀਆਂ ਟ੍ਰੇਨਾਂ ਤੁਹਾਨੂੰ ਫੈਰੀ ਵਾਲੇ ਪਾਸੇ ਲਈ ਜਾਂਦੀਆਂ, ਦੋ ਕੁ ਟ੍ਰੇਨਾਂ ਤੁਹਾਨੂੰ ਚੇਂਜ ਕਰਨੀਆਂ ਪੈਂਦੀਆਂ। ਇਹਨਾਂ ਨਾਲ ਤੁਸੀਂ ਉੱਥੇ ਇਸ ਟਰਮੀਨਲ 'ਤੇ ਪਹੁੰਚ ਜਾਂਦੇ ਫੈਰੀ ਵਾਲੇ 'ਤੇ। ਫੈਰੀ ਵਾਲੇ ਟਰਮੀਨਲ 'ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈ ਕਿ ਕਿਹੜੇ ਪਾਸੇ ਤੁਸੀਂ ਕਿੰਨੇ ਦੀ ਕੀ ਟਿਕਟ ਖਰੀਦ ਸਕਦੇ ਹੋ, ਇਹਨਾਂ ਦੇ ਟਾਈਮਿੰਗ ਹੈ। ਜਿਵੇਂ ਮੈਂ 9:15 ਵਾਲੀ ਫੈਰੀ ਲਈ ਸੀਗੀ, ਤਕਰੀਬਨ 6:30 ਮੈਂ ਉਤਰਿਆ ਸੀਗਾ ਅਤੇ ਕੁਛ ਚਿਰ ਵੇਟ ਕਰਕੇ ਆਪਦੀਆਂ ਆਪਸ਼ਨਸ ਫਾਈਂਡ ਕਰਕੇ ਕਿ ਮੈਂ ਕਿਹੜੀ ਚੀਜ਼ 'ਤੇ ਜਾਣਾ, ਮੈਂ ਟ੍ਰੇਨ 'ਤੇ ਜਾਣਾ, ਮੈਟਰੋ 'ਤੇ ਜਾਣਾ ਜਾਂ ਮੈਂ ਕਿਵੇਂ ਜਾਣਾ। ਮੈਨੂੰ ਉਹਨਾਂ ਦੀਆਂ ਟਿਕਟ ਸੋਲਡ ਆਊਟ ਸੀਗੀਆਂ, ਪਹਿਲਾਂ ਮੈਂ ਪਰਚੇਸ ਨਹੀਂ ਸੀ ਕੀਤੀਆਂ ਗਈਆਂ, ਤਾਂ ਕਰਕੇ ਫਿਰ ਫੈਰੀ ਦੀ ਆਪਸ਼ਨ ਹੀ ਲਈ। ਫੈਰੀ ਦਾ ਫਾਇਦਾ ਕੀ ਹੈ ਕਿ ਸਿੱਧੀ ਐਗਜ਼ੀਬਿਸ਼ਨ ਸੈਂਟਰ 'ਤੇ ਲੈ ਆਉਂਦੀ ਹੈ ਤੁਹਾਨੂੰ, ਫਿਰ ਉਹ ਤੋਂ ਬਾਅਦ 'ਚ ਲੱਭਣਾ ਨਹੀਂ ਪੈਂਦਾ, ਕਿਉਂਕਿ china ਦੇ ਵਿੱਚ ਕੀ ਹੈ, ਇੰਗਲਿਸ਼ ਬਹੁਤ ਘੱਟ ਲੋਕ ਬੋਲਦੇ ਆ ਅਤੇ ਤੁਹਾਨੂੰ ਬਾਅਦ 'ਚੋਂ ਦਿੱਕਤਾਂ ਬੜੀਆਂ ਆਉਂਦੀਆਂ। ਉਹਦੇ ਕਰਕੇ ਸਿੱਧਾ ਮੈਂ ਫੈਰੀ ਲਈ ਉੱਥੇ ਪਹੁੰਚਿਆ। ਜਿਹੜੀਆਂ ਦੂਸਰੀਆਂ ਦਿੱਕਤਾਂ ਦਾ ਉਹਦਾ ਤੁਹਾਨੂੰ ਮੈਂ ਬਾਅਦ 'ਚੋਂ ਦੱਸਦਾ ਵੀ ਕੀ ਕੀ ਮੈਨੂੰ ਦਿੱਕਤਾਂ ਆਈਆਂ ਸ਼ਾਮ ਨੂੰ ਵਾਪਸ ਹੋਟਲ ਆਉਣ ਲੱਗਿਆ। ਇਹ ਤੁਹਾਨੂੰ ਟ੍ਰੇਨ 'ਤੇ ਸਿੱਧਾ ਫੈਰੀ ਟਰਮੀਨਲ ਲੈ ਜਾਂਦੇ ਆ। ਫੈਰੀ ਦੇ ਵਿੱਚ ਫਿਰ ਤੁਸੀਂ ਸਮਾਨ ਵੀ ਤੁਹਾਨੂੰ ਨਹੀਂ ਲੈਣਾ ਪੈਂਦਾ ਗਾ। ਜਦੋਂ ਤੁਸੀਂ ਇਮੀਗ੍ਰੇਸ਼ਨ ਚੈੱਕਆਊਟ ਨਹੀਂ ਕਰਦੇ ਤਾਂ ਕਰਕੇ ਤੁਸੀਂ ਸਮਾਨ ਵੀ ਨਹੀਂ ਲੈ ਸਕਦੇ, ਤਾਂ ਕਰਕੇ ਇਹ ਸਮਾਨ ਸਿੱਧਾ ਆਪ ਹੀ ਲੈ ਆਉਂਦੇ ਆ ਇੱਥੋਂ ਤੁਹਾਡਾ ਸਾਰਾ ਕੁਛ ਲੈ ਕੇ। ਇਹ ਹੁਣ ਜੋ ਤੁਹਾਡੇ ਜਿਨ੍ਹਾਂ ਦੇ ਬੈਗੇਜ ਉੱਥੇ ਸੀਗੇ ਉਹ ਆਏ ਹੋਏ ਆ, ਉਹ ਇਹ ਰੱਖ ਰਹੇ ਆ ਫੈਰੀ ਦੇ ਵਿੱਚ, ਜਿਹੜਾ ਫੈਰੀ ਦੇ ਵਿੱਚ ਰੱਖ ਕੇ ਸਿੱਧਾ ਹੀ china ਤੁਹਾਨੂੰ ਜਾ ਕੇ ਮਿਲਣਗੇ, ਹਾਂਗਕਾਂਗ ਤੁਹਾਨੂੰ ਨਹੀਂ ਲੈਣੇ ਪੈਂਦੇ। ਇਸ ਦਾ ਇਹ ਸਾਰਿਆਂ ਨਾਲੋਂ ਵੱਡਾ ਫਾਇਦਾ। ਜੇ ਤੁਸੀਂ ਇਸ ਦਾ ਫੈਰੀ ਥਰੂ ਨਹੀਂ ਜਾਂਦੇ ਗੇ, ਜੇ ਤੁਸੀਂ ਟ੍ਰੇਨ ਥਰੂ ਜਾਂਦੇ ਹੋ, ਜੋ ਹਾਈ ਸਪੀਡ ਟ੍ਰੇਨ ਜਾਂ ਬੁਲਟ ਟ੍ਰੇਨ ਜਿਹਨੂੰ ਕਹਿੰਦੇ ਆ, ਤਾਂ ਤੁਹਾਨੂੰ ਪਹਿਲਾਂ ਤੁਹਾਨੂੰ ਇਮੀਗ੍ਰੇਸ਼ਨ ਚੈੱਕਆਊਟ ਕਰਨਾ ਪਊਗਾ ਹਾਂਗਕਾਂਗ ਦਾ, ਫਿਰ ਤੁਹਾਨੂੰ ਆਪਦਾ ਲਗੇਜ ਕਲੈਕਟ ਕਰਨਾ ਪਊਗਾ, ਫਿਰ ਉੱਥੋਂ ਏਅਰਪੋਰਟ ਐਕਸਪ੍ਰੈਸ ਲੈ ਕੇ ਤੁਹਾਨੂੰ ਕੌਲੂਨ ਵੈਸਟ ਉੱਥੇ ਜਾਣਾ ਪਊਗਾ। ਕੌਲੂਨ ਵੈਸਟ ਤੋਂ ਫਿਰ ਗੁਆਂਗਜ਼ੋ ਦੀਆਂ ਹਾਈ ਸਪੀਡ ਟ੍ਰੇਨਸ ਚੱਲਦੀਆਂ, ਫਿਰ ਤੁਸੀਂ ਉਹਦੇ ਥਰੂ ਜਾ ਸਕਦੇ ਹੋ। ਫਿਰ ਤੁਸੀਂ ਸਿੱਧਾ ਨਹੀਂ ਇਸ ਤਰ੍ਹਾਂ ਕਰ ਸਕਦੇ, ਫਿਰ ਤੁਹਾਡਾ ਇਮੀਗ੍ਰੇਸ਼ਨ ਉੱਥੇ ਵੀ ਹੋਊਗਾ। ਉਹ ਦੋ ਵਾਰ ਇਮੀਗ੍ਰੇਸ਼ਨ ਹੁੰਦਾ ਅਤੇ ਤੁਹਾਨੂੰ ਸਮਾਨ ਕਲੈਕਟ ਕਰਨ ਦਾ ਚੱਕਰ ਪੈ ਜਾਂਦਾ। ਇਸ ਕਰਕੇ ਇੱਧਰ ਦੀ ਸਿੱਧਾ ਤੁਹਾਡਾ ਸਮਾਨ ਪਹੁੰਚ ਜਾਂਦਾ, ਤੁਸੀਂ ਸਿੱਧਾ ਫੈਰੀ 'ਤੇ ਹੋ ਜਾਂਦੇ ਹੋ, ਤੁਹਾਨੂੰ ਬਾਹਰ ਕੁਛ ਵੀ ਨਹੀਂ ਕਰਨਾ ਪੈਂਦਾ, ਏਅਰਪੋਰਟ ਦੇ ਵਿੱਚੋਂ ਹੀ ਸਾਰਾ ਕੁਛ ਚੱਲ ਜਾਂਦਾ। ਇਹ ਰਸਤੇ ਦੇ ਵਿਊ ਸੀਗੇ, ਇਹਨਾਂ 'ਚ ਇਹ ਚੀਜ਼ਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅੱਗੇ ਦੇਖਾਂਗੇ ਇੰਨੇ ਕੁ ਸ਼ਿਪ ਇਹਨਾਂ ਦੇ ਇੱਥੇ ਆ ਜਾ ਰਹੇ ਹੈ।